ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੀ ਪਤਨੀ amrita warring ਨੇ ਵਿਵਾਦਤ ਬਿਆਨ ਦੇ ਦਿੱਤਾ ਹੈ। amrita warring ਨੇ ਚੋਣ ਪ੍ਰਚਾਰ ਦੌਰਾਨ ਕਾਂਗਰਸ ਦੇ ਪੰਜੇ ਦੀ ਤੁਲਨਾ ਗੁਰੂ ਸਾਹਿਬਾਨ ਦੇ ਪੰਜੇ ਨਾਲ ਕਰ ਦਿੱਤੀ ਹੈ। ਬਠਿੰਡਾ ਦੇ ਵਿੱਚ ਚੋਣ ਪ੍ਰਚਾਰ ਦੇ ਦੌਰਾਨ amrita warring ਦੇ ਵੱਲੋਂ ਦਿੱਤੇ ਗਏ ਵਿਵਾਦਿਤ ਬਿਆਨ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਅੰਮ੍ਰਿਤਾ ਅਠਾਈ ਅਪ੍ਰੈਲ ਨੂੰ ਬਠਿੰਡਾ ਦੇ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਕਾਂਗਰਸੀ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਪਹੁੰਚੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਔਰਤ ਜਾਤੀ ਨੂੰ ਵੱਡਾ ਸਨਮਾਨ ਦਿੱਤਾ, ਸਤਿਕਾਰ ਦਿੱਤਾ। ਹਰ ਸਿੱਖ ਜਿਹੜਾ ਉਹਨਾਂ ਦੇ ਦਿੱਤੇ ਸਿਧਾਂਤ ਤੇ ਚੱਲਦਿਆਂ ਪਹਿਰਾ ਦਿੰਦਾ। ਮੇਰੀ ਬਹੁਤ ਸਤਿਕਾਰਯੋਗ ਭੈਣ amrita warring, ਜਿਹੜੀ ਕਿ ਰਾਜਸੀ ਹਲਕਿਆਂ ਦੇ ਵਿੱਚ ਇੱਕ ਵੱਡੇ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਸ ਵੱਲੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਵਾਲੇ ਜਿਹੜੇ ਜਿਹੜੇ ਪੰਜੇ ਨੂੰ ਆਪਣੇ ਕਾਂਗਰਸ ਦੇ ਪੰਜੇ ਨਾਲ ਮਿਲਾ ਕੇ ਉਸ ਦੀ ਇਹ ਕਹਿੰਦੇ ਹੁੰਦੇ ਆ ਪ੍ਰਚਾਰ ਕੀਤਾ ਜਾ ਰਿਹਾ। ਕਾਂਗਰਸ ਦੇ ਜਿਹੜੇ ਚੋਣ ਨਿਸ਼ਾਨ ਦਾ ਦੀ ਮਹਾਨਤਾ ਦਰਸਾਈ ਜਾ ਰਹੀ ਆ। amrita warring ਜੀ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇਸ ਗੱਲ ਨੂੰ ਅਣਜਾਣਪੁਣੇ ਵਿੱਚ ਕਰ ਰਹੇ ਹੋ, ਮੈਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਆਉਂਦਾ। ਤੁਸੀਂ ਸਾਰੀ ਗੱਲ ਸਮਝਦੇ ਹੋਏ ਵੀ ਜਿੱਡੀ ਇਹ ਗੱਲ ਕੀਤੀ ਹੈ, ਇਹ ਬਹੁਤ ਵੱਡੀ ਗੱਲ ਕੀਤੀ ਆ ਤੇ ਇੱਕ ਧਾਰਮਿਕ ਅਵਗਿਆ ਕੀਤੀ ਆ। ਸੋ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਤੁਹਾਡੇ ਧਾਰਮਿਕ ਜਿਹੜਾ ਜਿਹੜੇ ਆਸ਼ੀਰਵਾਦ ਦੇ ਪੰਜੇ ਦੇ ਨਾਲ ਤੁਸੀਂ ਆਪਣੇ ਪੰਜੇ ਨੂੰ ਰਲਾ ਰਹੇ ਹੋ, ਤੁਹਾਡੇ ਪੰਜੇ ਦਾ ਨਾਂ ਜਿਹੜਾ ਇਹ ਖੂਨੀ ਪੰਜਾ, ਕਿਉਂਕਿ ਇੰਦਰਾ ਗਾਂਧੀ ਦੇ ਘਰ ਤੋਂ ਜਦੋਂ ਸਿੱਖਾਂ ਦੇ ਖਿਲਾਫ ਮਤੇ ਪਾਸ ਹੁੰਦੇ ਨੇ, ਉੱਥੋਂ ਆਰਡਰ ਚੱਲਦੇ ਨੇ ਕਿ ਦੇਸ਼ ਦੀਆਂ ਫੌਜਾਂ ਟੈਂਕ ਤੇ ਤੋਪ ਉਸ ਮੁਕੱਦਸ ਸਥਾਨ ਤੇ ਚੜ੍ਹਾਏ ਜਾਣ ਜਿੱਥੇ ਕਿ ਸਭ ਧਰਮਾਂ ਦਾ ਸਤਿਕਾਰ, ਕਿਉਂਕਿ ਗੁਰੂ ਦਾ ਕਥਨ ਹੈ ਕਿ ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ। ਗੁਰੂ ਨੇ ਸਾਨੂੰ ਇੱਕ ਸਮੱਤ ਦਿੱਤੀ ਹੈ ਸਰਬੱਤ ਦੇ ਭਲੇ ਦੀ। ਸੋ ਉਸ ਸਥਾਨ ਤੇ ਤੁਹਾਡਾ ਪੰਜਾ ਦੇ ਪੰਜੇ ਦੀ ਉਂਗਲ ਜਿਹੜੀ ਆ ਉਹ ਟੈਂਕ ਤੋਪ ਚਾੜਦੀ ਆ, ਉੱਥੇ ਗੋਲੇ ਵਰਾਉਂਦੀ ਆ, ਗੋਲੀਆਂ ਚਲਾਉਂਦੀ ਆ ਤੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕਰਦੀ ਆ, ਜਿਹੜਾ ਕਿ ਦੁਨੀਆ ਦੇ ਵਿੱਚ ਵਾਪਰੀ ਜਿਹੜੀ ਘਟਨਾ ਵਾ ਉਸ ਘਟਨਾ ਦਾ ਦੀ ਮੁਖਾਲਫਤ ਹੁੰਦੀ ਆ। ਉਸ ਤੋਂ ਬਾਅਦ ਜਦੋਂ ਸਿੱਖ ਇਸ ਗੱਲ ਦਾ ਇਤਿਹਾਸਕ ਤੌਰ ਤੇ ਜਵਾਬ ਦਿੰਦੇ ਆ ਤਾਂ ਦਿੱਲੀ ਦੀਆਂ ਤੇ ਹੋਰ ਸ਼ਹਿਰਾਂ ਦੀਆਂ, ਕਾਨਪੁਰ ਵਰਗੇ ਸ਼ਹਿਰਾਂ ਦੀਆਂ ਗਲੀਆਂ ਦੇ ਵਿੱਚ ਸਿੱਖਾਂ ਨੂੰ ਕਤਲ ਕਰ ਦਿੱਤਾ ਜਾਂਦਾ ਤੇ ਇੱਕ ਨਾਅਰਾ ਦਿੱਤਾ ਜਾਂਦਾ ਕਿ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ। ਤੁਹਾਡੇ ਪੁੱਤ ਜਿਹੜੇ ਇੰਦਰਾ ਗਾਂਧੀ ਦੇ ਸੁਪੁੱਤਰ ਰਾਜੀਵ ਗਾਂਧੀ ਨੇ ਜੋ ਕਤਲੇਆਮ ਕਰਾਇਆ ਤੇ ਇਹ ਗੱਲ ਕਹੀ, ਪੰਜਾ ਇਹ ਗੱਲ ਕਹਿੰਦਾ ਕਿ ਜਦੋਂ ਬੜਾ ਦਰਖਤ ਗਿਰਦਾ ਹੈ ਧਰਤੀ ਹਿਲਦੀ ਹੈ। ਹਜ਼ਾਰਾਂ ਲੋਕ, ਛੱਤੀ ਹਜ਼ਾਰ ਦੇ ਕਰੀਬ ਅੰਕੜਾ ਜਿਹੜਾ ਕਿ ਸਿੱਖਾਂ ਨੂੰ ਇਸ ਦੇਸ਼ ਦੇ ਅੰਦਰ ਮਾਰਿਆ ਗਿਆ, ਜਿਨ੍ਹਾਂ ਸਿੱਖਾਂ ਨੇ ਧਰਮ ਦੇ ਲਈ ਵੀ ਲੜਾਈ ਲੜੀ, ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਲਈ ਵੀ ਵੱਡੀ ਗੱਲ ਕੀਤੀ। ਇਸ ਪੰਜਾਬ ਦੇ ਅੰਦਰ ਆ ਜਾਈਏ, ਤੁਹਾਡਾ ਇਹ ਪੰਜਾ ਬੇਅੰਤ ਸਿੰਘ ਦੇ ਰਾਜ ਦੇ ਅੰਦਰ ਪੱਚੀ ਹਜ਼ਾਰ ਲਾਸ਼ਾਂ ਨੂੰ ਅਣਪਛਾਤੀਆਂ ਕਰਕੇ ਜਲਾ ਜਲਾ ਦਿੰਦਾ ਤੇ ਇਸ ਗੱਲ ਦਾ ਨਿਆਂ ਨਹੀਂ ਦਿੰਦਾ। ਇਹ ਤੁਹਾਡੇ ਪੰਜੇ ਦੇ ਕਾਰਨਾਮੇ ਨੇ। ਬਹੁਤ ਵੱਡਾ ਤੁਸੀਂ ਗੁਨਾਹ ਕਰ ਰਹੇ ਹੋ। ਧਰਮ ਦਾ ਜਿਹੜਾ ਜਿਹੜੀ ਗੁਰੂ ਦੀ ਪ੍ਰਤੀ ਆਸਥਾ ਵਾ, ਉਸ ਨਾਲ ਤੁਸੀਂ ਖਿਲਵਾੜ ਕਰ ਰਹੇ ਹੋ। ਸਿੱਖਾਂ ਦੇ ਮਨ ਤੇ ਬਹੁਤ ਭਾਰੀ ਇਸ ਗੱਲ ਦੀ ਠੇਸ ਹੈ। ਸੋ ਮੈਂ ਰਾਜਾ ਵੜਿੰਗ, ਜਿਹੜੇ ਕਿ ਆਪਣੇ ਆਪ ਨੂੰ ਪੱਗ ਸਿਰ ਫਸਾ ਕੇ ਇਸ ਪੰਜਾਬ ਦੇ ਪ੍ਰਧਾਨ ਹੋਣ ਦੇ ਨਾਤੇ ਇੱਕ ਸਿੱਖੀ ਦਾ ਜਿਵੇਂ ਜਿਵੇਂ ਢੋਂਗ ਰਚ ਰਹੇ ਨੇ, ਮੇਰੀ ਗੱਲ ਦਾ ਗੁੱਸਾ ਨਹੀਂ ਕਰਨਗੇ, ਉਹ ਆਪਣੀ ਧਰਮ ਪਤਨੀ ਨੂੰ ਇਸ ਕੀਤੇ ਗੁਨਾਹ ਦੇ ਬਾਰੇ 'ਚ ਜਾਣੂ ਵੀ ਕਰਵਾਉਣਗੇ ਤੇ ਉਹ ਤੁਰੰਤ ਸਿੱਖ ਕੌਮ ਤੋਂ ਇਸ ਗੱਲ ਲਈ ਮਾਫੀ ਮੰਗਣ। ਤੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਸ ਗੱਲ ਲਈ ਅਪੀਲ ਵੀ ਕਰਦੇ ਹਾਂ ਕਿ ਉਹ ਇਸ ਸੰਬੰਧੀ ਇੱਕ ਸਖਤ ਜਿਹੜਾ ਫੈਸਲਾ ਲਵੇ ਤਾਂ ਕਿ ਸਿੱਖਾਂ ਦੀਆਂ ਧਾਰਮਿਕ ਭਾਵਨਾਵਾਂ ਦਾ ਜਿਹੜਾ ਕੀਤਾ ਜਾ ਰਿਹਾ ਖਿਲਵਾੜ ਹੈ, ਇਸ ਖਿਲਵਾੜ ਦਾ ਜਿਹੜਾ ਜਵਾਬ ਉਹ ਮੰਗਿਆ ਜਾਵੇ। ਸੋ ਕਾਂਗਰਸ ਪਾਰਟੀ ਜਿਹੜੀ ਹੈ ਸਾਰੀ ਇਸ ਗੱਲ ਲਈ ਆਪਣੇ ਆਪ ਨੂੰ ਇਖਲਾਕੀ ਤੌਰ ਤੇ ਆਪਣੇ ਆਪ ਨੂੰ ਕੀਤੀ ਹੋਈ ਗਲਤੀ ਦੀ ਮਾਫੀ ਮੰਗੇ। ਅੰਮ੍ਰਿਤਾ ਵੜਿੰਗ ਜੀ, ਆਪਣੀ ਕੀਤੀ ਹੋਈ ਗੱਲ ਨੂੰ ਇਹ ਤੁਰੰਤ ਵਾਪਸ ਲਓ, ਕਿਉਂਕਿ ਇਹ ਬਹੁਤ ਵੱਡਾ ਤੁਸੀਂ ਗੁਨਾਹ ਕਰ ਰਹੇ ਹੋ।
ਜਿੱਥੇ ਭਾਸ਼ਣ ਦੌਰਾਨ ਉਹਨਾਂ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਪੰਜੇ ਦੀ ਤੁਲਨਾ ਗੁਰੂ ਨਾਨਕ ਦੇਵ ਜੀ ਤੇ ਹੋਰਨਾਂ ਗੁਰੂ ਸਾਹਿਬਾਨ ਦੇ ਪੰਜੇ ਦੇ ਨਾਲ ਕਰ ਦਿੱਤੀ। ਹੁਣ ਇਸ ਨੂੰ ਅਗਿਆਨਤਾ ਕਹੀਏ ਜਾਂ ਜੋਸ਼ ਦੇ ਵਿੱਚ ਗੁਆਇਆ ਹੋਇਆ ਹੋਸ਼, ਅੰਮ੍ਰਿਤਾ ਵੜਿੰਗ ਦਾ ਇਹ ਵਿਵਾਦਤ ਬਿਆਨ ਸੁਰਖੀਆਂ ਦੇ ਵਿੱਚ ਆ ਗਿਆ ਹੈ। ਉਧਰ ਐਸਜੀਪੀਸੀ ਨੇ ਵੀ ਅੰਮ੍ਰਿਤਾ ਵੜਿੰਗ ਦੇ ਬਿਆਨ ਦੀ ਨਿਖੇਧੀ ਕੀਤੀ ਹੈ। ਬਠਿੰਡਾ ਤੋਂ ਜਸਵੀਰ ਔਲਖ ਦੀ ਰਿਪੋਰਟ, Rozana Savera Tv.